ਤੇ ਭਾਈ ਗੁਰਦਾਸ ਜੀ ਉਹ ਰੰਗ ਰਤੜੇ ਸ਼ਾਇਰ ਨੇ ਜਿਹੜੇ ਰੁੱਖਾਂ ਵਿੱਚੋਂ, ਜੰਗਲ ਦੇ ਕਣਕੇ ਕਿਣਕੇ ਵਿੱਚੋਂ, ਪਾਣੀ ਦੀਆਂ ਧਾਰਾਂ ਵਿੱਚੋਂ, ਪੱਥਰਾਂ ਵਿੱਚੋਂ ਹਰ ਇੱਕ ਸਿੱਖਿਆ ਲੈ ਕੇ ਗੁਰਮਤਿ ਦਾ ਉਪਦੇਸ਼ ਪੈ ਦ੍ਰਿੜ ਕਰਾਂਦੇ ਨੇ। ਭਾਈ ਗੁਰਦਾਸ ਕਹਿੰਦੇ, ਮੈਂ ਦਰਿਆ ਹੈਰਾਨ ਹਾਂ ਇਸ ਗੱਲੋਂ ਕਿ ਤੇਰੇ ਕੋਲ ਪੱਥਰ ਆਉਂਦਾ, ਉਹਨੂੰ ਡੋਬ ਦੇਣਾ, ਤੇਰੇ ਕੋਲ ਕੋਈ ਲੋਹੇ ਦਾ ਟੁਕੜਾ ਆਵੇ ਉਹਨੂੰ ਡੋਬ ਦੇਣਾ, ਪਰ ਦਰਿਆ ਮੈਨੂੰ ਇੱਕ ਗੱਲ ਦੱਸ, ਕਿਤਨੀ ਭਾਰੀ ਲੱਕੜ ਵੱਢ ਕੇ ਤੇਰੇ ਵਿੱਚ ਪਹਾੜਾਂ ਤੋਂ ਸੱਟਦੇ ਨੇ। ਪੁਰਾਤਨ ਸਮੇਂ ਲੱਕੜਾਂ ਇਸ ਤਰ੍ਹਾਂ ਮੈਦਾਨੀ ਇਲਾਕੇ ਵਿੱਚ ਲਿਆਉਣੀਆਂ, ਪਹਾੜ ਵਿੱਚੋਂ ਲੱਕੜ ਦੀ ਪੋਰੀ ਵੱਢਣੀ ਤੇ ਭਾਰੀ ਜਿਹੜੀ ਉਹ ਲੱਕੜ ਪਾਣੀ ਵਿੱਚ ਸੱਟਣੀ ਤੇ ਦਰਿਆ ਦੇ ਪਾਣੀ ਨੇ ਲੱਕੜ ਨੂੰ ਆਪਣੇ ਉੱਤੇ ਤਾਰ ਕੇ ਤੇ ਮੈਦਾਨੀ ਇਲਾਕੇ ਤੱਕ ਲੈ ਆਉਣਾ। ਕਹਿੰਦੇ ਨੇ ਖੇ ਦਰਿਆ, ਪੱਥਰ ਨੂੰ ਡੋਬਣਾ, ਲੋਹੇ ਨੂੰ ਡੋਬਣਾ, ਬੰਦਾ ਤੇਰੇ ਅੰਦਰ ਆਏ ਉਹਨੂੰ ਵੀ ਡੋਬਣ ਦਾ ਯਤਨ ਕਰਨਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਪੈਂਦੀ, ਜੇ ਭਾਰੀਆਂ ਚੀਜ਼ਾਂ ਜਾਣ ਕੇ ਡੋਬਣਾ ਤੇ ਫਿਰ ਲੱਕੜ ਇੰਨੀ ਭਾਰੀ ਏ, ਇਹ ਤੇਰੇ ਉੱਤੇ ਤਰਦੀ ਕਿਉਂ ਏ? ਤੂੰ ਇਸ ਭਾਰੀ ਲੱਕੜ ਨੂੰ ਕਿਉਂ ਨਹੀਂ ਡੋਬਦਾ ਪਿਆ? ਕਹਿੰਦਾ ਉਸ ਪਾਣੀ ਨੇ ਉੱਤਰ ਬੜੇ ਕਮਾਲ ਦਾ ਦਿੱਤਾ। ਕਹਿਣ ਲੱਗੇ ਗੱਲ ਕੱਲੇ ਭਾਰ ਦੀ ਨਹੀਂ, ਤੇ ਇੱਕ ਗੱਲ ਕਿ ਜਦੋਂ ਵੀ ਉਦਾਹਰਨ ਲਈ ਜਾਂਦੀ ਏ, ਉਦਾਹਰਨ ਦਾ ਹਮੇਸ਼ਾ ਇੱਕ ਪਾਸਾ ਲਿਆ ਜਾਂਦਾ ਹੈ, ਉਦਾਹਰਨ ਨੂੰ ਦੋ ਵੱਲੀ ਨਹੀਂ ਵਰਤਿਆ ਜਾਂਦਾ, ਇਹਦੇ ਵਿੱਚ ਆ ਨੁਕਸੇ ਉਦਾਹਰਨ ਫਿੱਟ ਨਹੀਂ ਬਹਿੰਦੀ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋਗੇ, ਇੱਕ ਦਿਨ ਅਰਜ਼ ਕੀਤੀ ਸੀ ਕਿ ਭਗਤ ਨਾਮਦੇਵ ਜੀ ਨੇ ਇੱਕ ਪਾਸੇ ਕਿਹਾ, ਕਹਿੰਦੇ ਨੇ ਤੂੰ ਰੱਬ ਨੂੰ ਜੇ ਨੇੜੇ ਵੇਖਣਾ ਹੈ ਨਾ ਤੇ ਦੋ ਗੱਲਾਂ ਆਪਣੀ ਜ਼ਿੰਦਗੀ ਵਿੱਚੋਂ ਬਿਲਕੁਲ ਛੱਡ ਦੇ। ਮਹਾਰਾਜ ਉਹ ਕਿਹੜੀਆਂ? ਉਹਨਾਂ ਨੇ ਸਿੱਧੀ ਗੱਲ ਕਹੀ, ਕਹਿਣ ਲੱਗੇ ਪਰ ਧਨ, ਪਰ ਦਾਰਾ, ਪਰ ਹਰੀ, ਦੋ ਸ਼ਬਦ ਨੇ। ਕਹਿੰਦੇ ਨੇ ਇੱਕ ਪਰਾਇਆ ਧਨ ਤੇ ਦੂਸਰੀ ਪਰ ਦਾਰਾ ਪਰਾਈ ਇਸਤਰੀ। ਤੇ ਭਗਤ ਨਾਮਦੇਵ ਕਹਿੰਦੇ ਨੇ ਪਰ ਧਨ ਪਰ ਦਾਰਾ ਪਰ ਹਰੀ ਦਰ ਤੇ ਤਿਆਗ ਦੇਗਾ ਤਾਂ ਕਹ ਨਿਕਟ ਬਸੈ ਨਰ ਹਰੀ, ਰੱਬ ਤੇਰੇ ਨੇੜੇ ਵਸੇਗਾ। ਜਦੋਂ ਪੁੱਛਿਆ ਵੀ ਇੱਕ ਪਾਸੇ ਇਹ ਸ਼ਬਦ ਵਰਤਿਆ, ਇੱਥੇ ਉਦਾਹਰਨ ਦਿੱਤੀ, ਦੂਜੇ ਪਾਸੇ ਇੱਕ ਬਚਨ ਕਿਹਾ, ਕਹਿਣ ਲੱਗੇ ਜੈਸੇ ਬਿਖੈ ਹੇਤ ਪਰ ਨਾਰੀ, ਜਿਵੇਂ ਵਿਸ਼ਈ ਬੰਦਾ ਵੇਸ਼ਵਾ ਦੇ ਦਰ ਤੇ ਜਾਂਦਾ ਤੇ ਆਪਾਂ ਕਹਾਂਗੇ ਉੱਥੇ ਤਾਂ ਕਹਿੰਦੇ ਪਏ ਸੋ ਕਿ ਪਰ ਧਨ ਪਰ ਦਾਰਾ ਪਰ ਹਰੀ, ਤੇ ਇੱਥੇ ਉਦਾਹਰਨ ਕੀ ਦਿੰਦੇ ਹੋ? ਇੱਥੇ ਕਹਿੰਦੇ ਨੇ ਸਿਰਫ ਇੱਕ ਪਾਸਾ ਲਈ ਕਿ ਜਿਵੇਂ ਵਿਸ਼ਈ ਬੰਦਾ ਇੰਨੀਆਂ ਲਾਹਨਤਾਂ ਪੈਣ ਤੇ ਵਿਕਾਰ ਨਹੀਂ ਛੱਡਦਾ, ਤੂੰ ਪਰਮੇਸ਼ਵਰ ਦੇ ਨਾਮ ਨੂੰ ਨਾ ਛੱਡੀ। ਉਦਾਹਰਨ ਜਿਹੜੀ ਏ ਉਹਦਾ ਹਮੇਸ਼ਾ ਇੱਕ ਪਾਸਾ ਲਿਆ ਜਾਂਦਾ ਹੈ। ਭਾਈ ਸਾਹਿਬ ਕਹਿੰਦੇ ਨੇ ਪਾਣੀ ਨੂੰ ਪੁੱਛਿਆ, ਜੇ ਭਾਰੀ ਚੀਜ਼ ਜਾਣ ਕੇ ਡੋਬਣਾ ਹੈ ਤੇ ਫਿਰ ਲੋਹੇ ਨਾਲੋਂ ਪੱਥਰ ਨਾਲੋਂ ਕਿੰਨੀ ਵਜ਼ਨ ਵਿੱਚ ਭਾਰੀ ਹੈ ਲੱਕੜ, ਇਹਨੂੰ ਕਿਉਂ ਨਹੀਂ ਡੋਬਦਾ? ਕਹਿੰਦੇ ਨੇ ਅੱਗੋਂ ਦਰਿਆ ਦੇ ਪਾਣੀ ਨੇ ਉੱਤਰ ਦਿੱਤਾ ਸੀ, ਪੱਥਰ ਵੀ ਡੁੱਬ ਜਾਂਦਾ ਹੈ, ਲੋਹਾ ਵੀ ਡੁੱਬ ਜਾਂਦਾ ਹੈ, ਪਰ ਮੈਂ ਲੱਕੜ ਨੂੰ ਇਸ ਕਰਕੇ ਨਹੀਂ ਡੋਬਣਾ ਮੈਂ ਇਹਨੂੰ ਆਪਣਾ ਆਪ ਸਿੰਜ ਸਿੰਜ ਕੇ ਬੂੰਦ ਬੂੰਦ ਨਾਲ ਪਾਲਿਆ ਹੈ, ਤੇ ਜਿਹੜਾ ਮੇਰਾ ਆਪਣਾ ਪਾਲਿਆ ਹੋਵੇ ਤੇ ਜਦੋਂ ਮੇਰੇ ਕੋਲ ਆਉਂਦਾ ਮੈਂ ਉਹਨੂੰ ਕਦੀ ਡੁੱਬਣ ਨਹੀਂ ਦਿੰਦਾ। ਗੁਰਮੁਖ ਮਾਰਗ ਕੀ ਭਾਈ ਸਾਹਿਬ ਬੜੇ ਸਿਆਣੇ ਨੇ, ਉਹ ਦੂਜਾ ਸਵਾਲ ਕਰਦੇ ਨੇ, ਕਹਿੰਦੇ ਨੇ ਪਾਣੀ ਤੂੰ ਇਹ ਤਾਂ ਕਹਿਣਾ ਮੈਂ ਆਪਣੇ ਪਾਲੇ ਨੂੰ ਨਹੀਂ ਡੋਬਦਾ, ਪਰ ਤੈਨੂੰ ਪਤਾ ਹੈ ਕਿ ਇਸੇ ਲੱਕੜ ਨੂੰ ਚੀਰ ਕੇ ਕਿਸ਼ਤੀ ਇਹਨੂੰ ਬੇੜਾ ਬਣਾਇਆ ਜਾਣਾ ਹੈ, ਤੇ ਜਦੋਂ ਕਿਸ਼ਤੀ ਜਾਂ ਬੇੜਾ ਤੇਰੇ ਉੱਤੇ ਚੱਲਦਾ ਹੈ ਤੇ ਪਾਣੀ ਨੂੰ ਇਸ ਤਰ੍ਹਾਂ ਕਿਸ਼ਤੀ ਦੀ ਨੋਕ ਚੀਰਦੀ ਏ ਕਿ ਜਿਵੇਂ ਆਰੇ ਨੂੰ ਲੱਕੜ ਲੱਕੜ ਨੂੰ ਆਰਾ ਚੀਰਦਾ ਹੋਵੇ। ਤੂੰ ਮੈਨੂੰ ਇੱਕ ਗੱਲ ਦੱਸ ਕਿ ਇਹ ਹੀ ਲੱਕੜ ਇਕੱਲੀ ਆਉਂਦੀ ਏ ਤੂੰ ਤਾਰਨਾ, ਲੋਹਾ ਇਕੱਲਾ ਆਉਂਦਾ ਡੋਬਣਾ, ਪਰ ਜਦੋਂ ਕਿਸ਼ਤੀ ਜਾਂ ਬੇੜੀ ਬਣਾ ਕੇ ਇਸੇ ਲੱਕੜ ਵਿੱਚ ਲੋਹਾ ਤੇ ਪੱਥਰ ਰੱਖੇ ਜਾਂਦੇ ਨੇ, ਫਿਰ ਉਹਨਾਂ ਨੂੰ ਕਿਉਂ ਤਾਰਨਾ, ਉਹਨਾਂ ਨੂੰ ਕਿਉਂ ਨਹੀਂ ਡੋਬਦਾ? ਅੱਗੋਂ ਕਹਿੰਦੇ ਨੇ ਪਾਣੀ ਨੇ ਉੱਤਰ ਦਿੱਤਾ, ਕਹਿਣ ਲੱਗੇ ਇਕੱਲਾ ਲੱਕੜ ਦੇ ਤੋਂ ਬਿਨਾਂ ਲੋਹਾ ਜਾਂ ਪੱਥਰ ਆਵੇ ਉਹ ਤਾਂ ਡੋਬ ਸਕਣਾ, ਪਰ ਜਿਹੜਾ ਮੇਰੇ ਪਾਲੇ ਕੋਈ ਲੱਕੜ ਦੀ ਸੰਗਤ ਕਰਦਾ ਹੈ, ਸੱਚ ਜਾਣੀ ਮੈਂ ਆਪਣੇ ਦੀ ਸੰਗਤ ਕਰਨ ਵਾਲੇ ਨੂੰ ਵੀ ਕਦੀ ਡੁੱਬਣ ਨਹੀਂ ਦਿੰਦਾ। ਭਾਈ ਸਾਹਿਬ ਨੇ ਤੀਜਾ ਸਵਾਲ ਕੀਤਾ, ਕਹਿਣ ਲੱਗੇ ਤੈਨੂੰ ਪਤਾ ਹੈ ਜਲ ਕਿ ਇਸ ਲੱਕੜ ਵਿੱਚ ਅੱਗ ਹੈ ਤੇ ਤੇਰਾ ਤੇ ਅੱਗ ਦਾ ਆਪਸੀ ਵਿਰੋਧ ਬੜਾ ਹੈ, ਤੂੰ ਇਸ ਲੱਕੜ ਵਿੱਚ ਪਈ ਹੋਈ ਅੱਗ ਨੂੰ ਆਪਣੇ ਵਿਰੋਧੀ ਨੂੰ ਤਾਰਨਾ ਪਿਆ? ਤੇ ਅੱਗੋਂ ਪਾਣੀ ਕਹਿੰਦਾ ਹਾਂ ਮੈਨੂੰ ਪਤਾ ਹੈ ਕਿ ਲੱਕੜ ਵਿੱਚ ਅੱਗ ਭਰੀ ਪਈ ਏ, ਪਰ ਸੱਚ ਜਾਣੀ ਜਿਹਨੂੰ ਆਪਣਾ ਇੱਕ ਵਾਰੀ ਬਣਾ ਲਾਂ ਤੇ ਜਿਹੜੇ ਮੇਰੇ ਕਰਕੇ ਪਲਿਆ ਹੋਵੇ ਮੈਂ ਉਹਦੀ ਅੱਗ ਉੱਤੇ ਉਹਦੇ ਔਗਣ ਉੱਤੇ ਵੀ ਪਰਦਾ ਪਾ ਕੇ ਉਹਨੂੰ ਤਾਰ ਦੇਣਾ ਵਾਂ। ਭਾਈ ਸਾਹਿਬ ਨੇ ਚਾਰ ਗੱਲਾਂ ਪੁੱਛ ਕੇ ਪੰਜਵੀਂ ਪੁੱਛੀ, ਕਹਿਣ ਲੱਗੇ ਫਿਰ ਮੈਨੂੰ ਇੱਕ ਗੱਲ ਦੱਸ, ਆਮ ਲੱਕੜ ਦੇ ਬੂਟੇ ਨੂੰ ਤੂੰ ਸਿੰਜ ਕੇ ਪਾਲਣਾ, ਇਹ ਤੇਰਾ ਪਾਲਿਆ, ਇਹਨੂੰ ਤੂੰ ਤਾਰਨਾ, ਤੇ ਕੀ ਚੰਦਨ ਦੀ ਲੱਕੜ ਨੂੰ, ਚੰਦਨ ਦੇ ਰੁੱਖ ਨੂੰ ਪਾਣੀ ਤੂੰ ਸਿੰਜਦਾ ਨਹੀਂ? ਚੰਦਨ ਦਾ ਬੂਟਾ ਵੀ ਤੇਰੇ ਹੀ ਪਲਿਆ ਹੈ, ਤੇ ਉਸ ਬੂਟੇ ਨੂੰ ਕਿਉਂ ਤੂੰ ਡੋਬਣਾ, ਉਸ ਲੱਕੜ ਨੂੰ ਕਿਉਂ ਡੋਬਣਾ? ਤੇ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਚੰਦਨ ਖਰੀਦਣ ਵਾਲੇ ਜਦੋਂ ਚੰਦਨ ਖਰੀਦਦੇ ਨੇ, ਲੱਕੜ ਦੇ ਟੁਕੜੇ ਨੂੰ ਪਾਣੀ ਵਿੱਚ ਰੱਖ ਕੇ ਤੱਕਣਗੇ, ਜੇ ਤਾਂ ਚੰਦਨ ਦੀ ਲੱਕੜ ਡੁੱਬ ਜਾਏ ਤਾਂ ਕੀਮਤੀ ਹੈ, ਜੇ ਤਰ ਜਾਏ ਤਾਂ ਕਹਿਣਗੇ ਅਸਲ ਵਿੱਚ ਇਹ ਚੰਦਨ ਹੈ। ਕਹਿੰਦੇ ਨੇ ਬਾਕੀ ਲੱਕੜ ਨੂੰ ਤੂੰ ਤਾਰਨਾ, ਚੰਦਨ ਨੂੰ ਕਿਉਂ ਡੋਬਣਾ, ਕੀ ਉਹ ਤੇਰਾ ਪਾਲਿਆ ਨਹੀਂ? ਤੇ ਪਾਣੀ ਕਹਿੰਦਾ ਦਰਅਸਲ ਹਕੀਕਤ ਇਹ ਵੇ, ਲੋਕਾਂ ਨੂੰ ਦਿਸਦਾ ਵੀ ਸ਼ਾਇਦ ਮੈਂ ਇਹਨੂੰ ਜਾਣ ਕੇ ਡੋਬਣਾ ਵਾਂ, ਵਾਹਿਗੁਰੂ ਲੋਕਾਂ ਨੂੰ ਦਿਸਦਾ ਵਿਤਕਰਾ ਕਰਨਾ, ਪਰ ਇੱਥੇ ਵੀ ਮੈਂ ਆਪਣੇ ਪੱਲੇ ਪਾਲੇ ਹੋਏ ਦੀ ਲਾਜ ਰੱਖਣਾ ਵਾਂ, ਕਿਉਂਕਿ ਜੇ ਇਹ ਤਰ ਗਿਆ ਤੇ ਲੋਕ ਮੇਰੇ ਪਾਲੇ ਹੋਏ ਰੁੱਖ ਤੇ ਉਂਗਲਾਂ ਚੁੱਕਣਗੇ, ਜਦੋਂ ਡੁੱਬ ਜਾਂਦਾ ਤੇ ਬਾਜ਼ਾਰ ਵਿੱਚ ਇਹਦੀ ਕੀਮਤ ਪੈ ਜਾਂਦੀ। ਡੋਬਣਾ ਮੈਂ ਇਸ ਕਰਕੇ ਨਹੀਂ ਕਿ ਇਹਨੂੰ ਖਤਮ ਕਰ ਲਈ। ਭਾਈ ਸਾਹਿਬ ਨੇ ਸਿਰਫ ਦੋ ਗੱਲਾਂ ਲਈਆਂ ਤੇ ਫਿਰ ਕਹਿਣ ਲੱਗੇ ਉਹ ਦਰਿਆ ਤੇਰੇ ਵੱਲ ਤੱਕ ਕੇ। ਹੇ ਗੁਰੂ ਕੇ ਸਿੱਖਾ, ਤੂੰ ਇੱਕ ਵਾਰੀ ਇਸ ਗੁਰਮੁਖ ਮਾਰਗ ਤੇ ਚੱਲ ਤਾਂ ਸਹੀ। ਚੇਤੇ ਰੱਖ, ਜੇ ਪਾਣੀ ਆਪਣੇ ਪਾਲੇ ਨੂੰ ਡੁੱਬਣ ਨਹੀਂ ਦਿੰਦਾ, ਤੇ ਜਦੋਂ ਤੂੰ ਸਤਿਗੁਰੂ ਦੇ ਦਰ ਤੇ ਇਸ ਮਾਰਗ ਤੇ ਚੱਲ ਪਿਓ, ਤੇ ਦਾਤੇ ਨੇ ਤੈਨੂੰ ਵੀ ਇਸ ਭਵਜਲ ਵਿੱਚੋਂ ਡੁੱਬਣ ਨਹੀਂ ਦੇਣਾ। ਕਹਿੰਦੇ ਨੇ ਮੇਰੀ ਜ਼ਿੰਦਗੀ ਦਾ ਤਜਰਬਾ ਹੀ ਕਿ ਲੱਕੜ ਵਿੱਚ ਪਈ ਹੋਈ ਅੱਗ ਨੂੰ ਵੇਖ ਕੇ ਜਿਹੜਾ ਪਾਣੀ ਇਹ ਪਰਦੇ ਪਾ ਕੇ ਤਾਰ ਦਿੰਦਾ ਹੈ, ਤੇ ਜਦੋਂ ਸਾਹਿਬ ਦੇ ਦਰ ਤੇ ਗਿਆ, ਕਹਿੰਦੇ ਨੇ ਮੇਰੇ ਦਾਤੇ ਨੇ ਮੇਰੇ ਅੰਦਰ ਔਗਣਾਂ ਦੇ ਸਮੁੰਦਰ ਨੂੰ ਤੱਕਿਆ ਹੈ, ਪਰ ਜਦੋਂ ਪਰਦਾ ਪਾ ਕੇ ਕਿਹਾ ਕੋਈ ਨਹੀਂ, ਜੇ ਅੱਜ ਮੇਰਾ ਬਣ ਗਿਆ, ਫਿਰ ਕਹਿੰਦੇ ਨੇ ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹੇ ਪਾਪੀ ਪਰਦਾ।